ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਪੰਜਾਬ ਦੇ ਲੋਕ ਜੇ ਚਾਹੀਏ ਨਾ, ਕੀ ਨਹੀਂ ਕਰ ਸਕਦੇ। ਤੇ ਜਦੋਂ ਦਾ ਸੋਸ਼ਲ ਮੀਡੀਆ ਆਇਆ ਬਈ, ਆਪਾਂ ਰੁਲਦੇ ਫਿਰਦੇ ਬੰਦਿਆਂ ਨੂੰ ਵੀ ਸਟਾਰ ਬਣਾਤਾ ਹਨਾ। ਸੋਸ਼ਲ ਮੀਡੀਆ ਤੇ ਜਿਹੜੇ ਬੰਦਿਆਂ ਬਾਰੇ ਕਦੇ ਗੱਲ ਹੋਈ ਤੇ ਲੋਕਾਂ ਨੇ ਉਹਨਾਂ ਦੇ ਕੰਮਾਂ ਦੀ ਕਦਰ ਪਾਈ, ਅੱਜ ਉਹ ਬੰਦੇ ਚੰਗੀ ਰੋਟੀ ਖਾਣ ਲੱਗੇ ਆ। ਆਪਾਂ ਕਦੇ ਵੀ ਤੁਹਾਡੇ ਤੋਂ ਕੋਈ ਮਦਦ ਨਹੀਂ ਮੰਗੀ, ਨਾ ਕਿਸੇ ਨੂੰ ਪੈਸੇ ਪਾਉਣ ਬਾਰੇ ਕਿਹਾ ਹੈਗਾ। ਤੇ ਅੱਜ ਜਿਹੜੇ ਭਰਾ ਦੀ ਵੀਡੀਓ ਸ਼ੂਟ ਕਰਨ ਲੱਗੇ ਆ, ਇਸ ਬਾਈ ਨੂੰ ਲੰਘਦੇ ਟੱਪਦੇ ਦੇਖਦੇ ਹੁੰਦੇ ਸੀ ਵੀ ਬਾਈ ਨੇ ਆਪਦਾ ਯਾਰ ਝੋਪੜੀ ਬਣਾ ਕੇ ਚਾਹ ਪਕੌੜਿਆਂ ਦਾ ਕੰਮ ਤੋਰਿਆ। ਤੇ ਬਾਈ ਕੋਲੇ ਜ਼ਿਆਦਾ ਕੋਈ ਰਸ਼ ਨਹੀਂ ਹੁੰਦਾ ਹਨਾ, ਕੋਈ ਟਾਵਾਂ ਟੱਲਾ ਬੰਦਾ ਖੜਦਾ ਤੇ ਬੰਦੇ ਦੀ ਮਿਹਨਤ ਬਹੁਤ ਆ, ਸਬਰ ਬਹੁਤ ਆ ਬੰਦੇ 'ਚ। ਇਸ ਲਈ ਆਪਾਂ ਇਹ ਵੀਡੀਓ ਅੱਜ ਬਣਾਈ ਹੈਗੀ ਆ ਤੇ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਨੀ ਆ। ਆਜੋ ਆਪਾਂ ਗੱਲਬਾਤ ਕਰਕੇ ਬਾਈ ਤੋਂ ਪੁੱਛਦੇ ਆ ਵੀ ਕਿਵੇਂ ਇਹ ਕੰਮ ਚਲਾਇਆ ਹੈਗਾ, ਕੀ ਬਾਈ ਬਣਾਉਂਦਾ ਹੈਗਾ, ਕਿਵੇਂ ਇਸ ਕੰਮ ਵੱਲ ਆਇਆ। ਤੇ ਜਿਹੜੇ ਬੰਦੇ ਬਈ ਇਸ ਤਰ੍ਹਾਂ ਖੜ ਕੇ ਸਾਰਾ ਦਿਨ ਮਿਹਨਤ ਕਰਦੇ ਆ ਯਾਰ, ਜੇ ਆਪਾਂ ਉਹਨਾਂ ਦੀ ਸਪੋਰਟ ਨਾ ਕਰਾਂਗੇ ਤਾਂ ਇਹ ਗਲਤ ਗੱਲ ਹੋਊਗੀ ਆਪਣੇ ਲਈ ਵੀ ਹਨਾ। ਕੋਈ ਆਪਾਂ ਮਦਦ ਨਹੀਂ ਕਰਨੀ, ਕੋਈ ਪੈਸੇ ਨਹੀਂ ਦੇਣੇ, ਬਸ ਆਪਾਂ ਉਹਨਾਂ ਦੇ ਕੰਮ ਨੂੰ ਹੱਲਾਸ਼ੇਰੀ ਦੇਣੀ ਆ, ਖੜ ਕੇ ਚਾਹ ਪੀਣੀ ਆ, ਪਕੌੜੇ ਖਾਣੇ ਆ ਤੇ ਇੰਨੇ ਨਾਲ ਬਾਈ ਦਾ ਕੰਮ ਰੁੜ ਪੈਣਾ। ਵੀਡੀਓ ਨੂੰ ਸ਼ੇਅਰ ਕਰਿਓ ਜ਼ਰੂਰ, ਬਾਈ ਕੋਲੇ ਰੁਕ ਕੇ ਵੀ ਜਾਇਓ, ਜਿਹੜੇ ਤੁਹਾਡੇ ਖਾਸ ਮਿੱਤਰ ਹੈਗੇ ਇਸ ਏਰੀਏ ਦੇ ਉਹਨਾਂ ਨੂੰ ਵੀ ਅਪੀਲ ਕਰਿਓ। ਤੇ ਆਜੋ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ, ਪੁੱਛਦੇ ਆਂ ਕਿਹੜਾ ਪਿੰਡ ਆ, ਕਿਵੇਂ ਕੰਮ ਚਲਾਇਆ, ਕਿਵੇਂ ਹੁਣ ਕੰਮ ਚੱਲਦਾ ਹੈਗਾ, ਸਾਰੀ ਗੱਲਬਾਤ ਬਾਈ ਨਾਲ ਕਰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕਿਹੜਾ ਪਿੰਡ ਆਪਣਾ, ਕੀ ਨਾਮ ਹੈ ਜੀ?
ਆਪਣਾ ਪਿੰਡ ਮਹਿਮਾ ਭਗਵਾਨਾ ਜੀ। ਨਾਮ ਮੇਰਾ ਬਲਜਿੰਦਰ ਸਿੰਘ ਆ।
ਠੀਕ ਆ ਬਾਈ। ਇਹ ਬਾਈ ਜਿਹੜਾ ਤੁਸੀਂ ਲਾਇਆ ਹੋਇਆ ਇੱਥੇ ਆਪਣਾ ਚਾਹ ਪਕੌੜਿਆਂ ਦਾ ਸਟਾਲ ਲਾਇਆ ਹੈਗਾ, ਇਹ ਕਿਵੇਂ ਆਇਆ ਮਨ ਦੇ ਵਿੱਚ ਵੀ ਇਹ ਆਪਾਂ ਕੰਮ ਕਰਨਾ ਹੈਗਾ?
ਹਾਂਜੀ। ਇਹ ਤਾਂ ਬਈ ਇਹ ਆ, ਪਹਿਲਾਂ ਪ੍ਰਾਈਵੇਟ ਜੌਬ ਕਰਦੇ ਸੀ।
ਹਾਂਜੀ।
ਉਹਨਾਂ ਦੇ ਵਿੱਚ ਮੰਨ ਲਾ ਕੁਝ ਬਚਦਾ ਹੈ ਨਹੀਂ ਸੀ।
ਹਾਂਜੀ।
ਪ੍ਰਾਈਵੇਟ ਜੌਬ 'ਚ ਤੁਹਾਨੂੰ ਪਤਾ ਹੀ ਆ ਵੀ ਧੱਕੇ ਕਿੰਨੇ ਖਾਣੇ ਪੈਂਦੇ ਤੇ ਕੰਮ ਕਿੰਨਾ ਕਰਨਾ ਪੈਂਦਾ।
ਹਾਂਜੀ।
ਉਹ ਮੰਨ ਲਓ ਕਾਫੀ 8, 10, 12 ਸਾਲ ਕੁਝ ਬਣਿਆ ਨਹੀਂ।
ਜੀ।
ਉਦੋਂ ਬਾਅਦ 'ਚੋਂ ਇਹ ਸੀਗਾ ਵੀ ਕੋਈ ਆਪਦਾ ਸਟਾਰਟ ਕਰੀਏ।
ਹਾਂਜੀ।
ਤਾਂ ਇੱਕ ਇਹ ਸੀ ਵੀ ਮੰਨ ਲਓ ਦਿਮਾਗ ਦੇ ਵਿੱਚ ਆਈਡੀਆ ਕਾਫੀ ਟਾਈਮ ਦਾ ਸੀਗਾ, ਪਰ ਇਨਵੈਸਟਮੈਂਟ ਦਾ ਸੀ। ਫਿਰ ਸੋਚਿਆ ਵੀ ਸਭ ਤੋਂ ਛੋਟੀ ਮੰਨ ਲਓ ਜ਼ੀਰੋ ਤੋਂ ਪਹਿਲਾਂ ਇਹ ਸੀਗਾ ਵੀ ਥੋੜਾ ਜਿਹਾ ਵੱਡੇ ਲੈਵਲ ਤੇ ਕਰਾਂਗੇ ਇਸ ਕੰਮ ਨੂੰ।
ਹਾਂਜੀ ਹਾਂਜੀ।
ਪਰ ਫਿਰ ਜਿੰਨਾ ਮੰਨ ਲਓ ਪੈਸੇ ਦਾ ਕੁਝ ਨਹੀਂ ਬਣਿਆ ਤਾਂ ਹੁਣ ਇੱਕ ਵਾਰੀ ਜ਼ੀਰੋ ਤੋਂ ਸਟਾਰਟ ਕੀਤਾ ਇਹ।
ਠੀਕ ਆ ਬਾਈ।
ਹੌਲੀ ਹੌਲੀ ਜਿਵੇਂ ਜਿਵੇਂ ਹੋਊਗਾ ਤੇ ਇਹਨੂੰ ਵਧਾਵਾਂਗੇ।
ਵੀ ਚਲੋ ਇੱਕ ਵਾਰੀ ਆਪਾਂ ਅੱਡਾ ਲਾ ਕੇ ਖੜ ਗਏ ਇੱਥੇ।
ਹਾਂਜੀ, ਇੱਕ ਵਾਰੀ ਤਾਂ ਅੱਡਾ ਹੀ ਲਾਇਆ, ਮੰਨ ਲਓ ਜ਼ਿਆਦਾ ਇਨਵੈਸਟਮੈਂਟ ਕਰਨ ਦੀ ਉਹ ਹੈ ਨਹੀਂ ਸੀ।
ਠੀਕ ਆ ਬਾਈ।
ਮੰਨ ਲਓ ਜਿੰਨੀ ਕੁ ਪਹੁੰਚ ਸੀਗੀ ਉਹਨਾਂ ਕੁ ਕਰਕੇ ਇੱਕ ਵਾਰੀ
ਕੰਮ ਚੱਲਦਾ ਕਰ ਲਿਆ।
ਦੋਸਤੋ ਬਾਈ ਕੋਲੇ ਕਲਾ ਹੈਗੀ ਆ ਹਨਾ, ਵਧੀਆ ਚੀਜ਼ ਬਣਾਉਂਦੇ ਆ, ਸਾਫ ਸਫਾਈ ਰੱਖਦੇ ਆ। ਤੇ ਇਹਨਾਂ ਨੇ ਇੱਥੇ ਦੇਖ ਲਓ ਤੁਸੀਂ ਇੱਕ ਆਪਦਾ ਟਿਕਾਣਾ ਬਣਾ ਕੇ ਇੱਥੇ ਚਾਹ ਪਕੌੜਿਆਂ ਦਾ ਸਟਾਲ ਲਾਇਆ ਤੇ ਟਰੈਕਟਰ ਟਰਾਲੀ ਤੇ ਬਾਈ ਹੋਰੀ ਇੱਥੇ ਆਉਂਦੇ ਆ।
ਤੇ ਆ ਸਾਰਾ ਸਾਫ ਸਫਾਈ ਕਰਕੇ ਵਧੀਆ ਮੇਜ਼ ਮੂਜ ਲਾਏ ਇੱਧਰਲੇ ਪਾਸੇ ਵੀ, ਦੂਜੇ ਪਾਸੇ ਵੀ। ਤੇ ਬਾਈ ਜਿਹੜਾ ਤੁਸੀਂ ਇੱਥੇ ਸਮਾਨ ਲੈ ਕੇ ਆਉਣਾ, ਫਿਰ ਟਰੈਕਟਰ ਟਰਾਲੀ ਤੇ ਸੁਬਾਹ ਆਉਣੇ ਹੋ, ਸ਼ਾਮ ਨੂੰ ਚਲੇ ਜਾਂਦੇ ਹੋ?
ਹਾਂਜੀ ਬਈ, ਰੋਡ ਇੱਥੇ ਰੱਖ ਤਾਂ ਸਕਦੇ ਨਹੀਂ, ਤਾਂ ਮੰਨ ਲਓ ਟਰੈਕਟਰ 'ਤੇ ਸਮਾਨ ਆਪਣਾ ਉਹ ਰੱਖ ਕੇ ਲੈ।
ਅੱਛਾ ਜੀ। ਪਿੰਡ ਆਪਣਾ ਇੱਥੋਂ ਕਿੰਨਾ ਕਿਲੋਮੀਟਰ ਹੈ ਜੀ?
ਆਪਣੇ ਇੱਥੋਂ 2 ਕੁ ਕਿਲੋਮੀਟਰ ਆ ਪਿੰਡ ਬਈ।
ਠੀਕ ਹੈ ਜੀ।
ਹਾਂਜੀ
ਤੇ ਕੀ ਕੀ ਇੱਥੇ ਬਣਾਉਣੇ ਹੈਗੇ ਹੋ ਤੁਸੀਂ ਪਕੌੜਿਆਂ 'ਚ, ਕਿਹੜੀ ਵੈਰਾਈਟੀ ਹੁੰਦੀ ਆ?
ਬਈ, ਫਿਲਹਾਲ ਤਾਂ ਮੰਨ ਲਓ ਆਲੂ ਵਾਲੇ ਹੁੰਦੇ ਆ, ਗੋਭੀ ਵਾਲੇ ਡਿਮਾਂਡ 'ਤੇ ਬਣਾਉਣੇ ਆ, ਮੰਨ ਲਓ ਜ਼ਿਆਦਾ ਲੱਗਦੇ ਨੇ ਗੋਭੀ ਵਾਲੇ, ਜ਼ਿਆਦਾ ਮਿਕਸ ਦੀ ਡਿਮਾਂਡ ਆ।
ਹਾਂਜੀ। ਠੀਕ ਹੈ।
ਅਤੇ ਬਸ 2-4 ਦਿਨਾਂ ਦੇ ਵਿੱਚ ਹੁਣ ਮੰਨ ਲਓ ਬ੍ਰੈਡ ਵਗੈਰਾ ਵੀ ਸਟਾਰਟ ਕਰਾਂਗੇ।
ਹਾਂਜੀ। ਬ੍ਰੈਡ ਪਕੌੜੇ ਨਾਲ ਕਰ ਦਿਓਗੇ।
ਹਾਂਜੀ।
ਤੇ ਜਿਵੇਂ ਆਪਾਂ ਤੇਲ ਦੇਖ ਰਹੇ ਹਾਂ ਬਈ, ਫਿਰ ਕਿਹੜੇ ਤੇਲ 'ਚ ਕੱਢਦੇ ਹੋ ਪਕੌੜੇ ਤੁਸੀਂ?
ਤੇਲ ਬਈ ਰਿਫਾਇੰਡ ਹੁੰਦਾ ਸੋਇਆਬੀਨ ਦਾ।
ਸੋਇਆਬੀਨ ਦਾ ਰਿਫਾਇੰਡ ਹੈ ਨਾ।
ਹਾਂਜੀ।
ਸਾਫ ਸਫਾਈ ਤੁਹਾਡੀ ਚੰਗੀ ਹੈਗੀ ਆ, ਵਧੀਆ। ਤੇ ਨਾਲ ਫਿਰ ਚਾਹ ਵੀ ਆਪ ਹੀ ਬਣਾਉਂਦੇ ਹੋ? ਵਧੀਆ ਬਣਾਉਂਦੇ ਹੋ ਚਾਹ ਹੈ ਨਾ?
ਹਾਂਜੀ, ਚਾਹ ਵੀ ਆਪਦੀ ਗੁੜ ਦੀ ਚਾਹ ਹੁੰਦੀ ਹੈ ਬਈ।
ਆਪਾਂ ਬਈ ਪੀਤੀ ਸੀਗੀ ਚਾਹ ਬਾਈ ਹੋਰਾਂ ਤੋਂ, ਪਕੌੜੇ ਵੀ ਖਾਧੇ ਹਨਾ, ਵਧੀਆ ਟੇਸਟ ਹੈਗਾ। ਤੇ ਚਲੋ ਸੋਚਿਆ ਵੀ ਵੀਡੀਓ ਬਣਾਈਏ, ਕਿਉਂਕਿ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਲੋਕ ਆਪਣੇ ਏਰੀਏ ਦੇ ਆ, ਜ਼ਰੂਰ ਸਪੋਰਟ ਕਰਿਓ ਬਈ। ਲੰਘਦੇ ਟੱਪਦੇ ਚਾਹ ਪੀ ਕੇ ਜਾਇਓ, ਜੇ ਚਾਹ ਨਹੀਂ ਪੀਣੀ ਤਾਂ ਪਕੌੜੇ ਖਾ ਕੇ ਜਾਇਓ। ਇੱਥੇ ਨਹੀਂ ਬੈਠ ਕੇ ਖਾਣੇ ਤਾਂ ਘਰੇ ਵੀ ਲੈ ਕੇ ਜਾਇਓ ਹਨਾ। ਆਪਣੀ ਸਾਰਿਆਂ ਦੀ ਸਪੋਰਟ ਨਾਲ ਬਾਈ ਦਾ ਕੰਮ ਵਧੀਆ ਚੱਲਦਾ ਹੋ ਜਾਊਗਾ। ਬਾਈ ਹੁਣ ਜੇ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਕਿਵੇਂ ਵਧੀਆ ਬਣ ਜਾਂਦੀ ਹੈ ਦਿਹਾੜੀ ਕਿ ਹਜੇ ਠੀਕ ਠਾਕ ਹੀ ਹੈ ਜੀ?
ਹਾਂਜੀ ਬਈ, ਹਜੇ ਸਟਾਰਟ ਕੀਤੇ ਨੂੰ ਮੰਨ ਲਓ 2-2.5 ਮਹੀਨੇ ਹੀ ਹੋਏ ਆ।
ਹਾਂਜੀ।
ਮੰਨ ਲਓ ਉਵੇਂ ਜਿਵੇਂ ਦੇਖਿਆ ਜਾਵੇ ਰਿਸਪੌਂਸ ਚੰਗਾ, ਤਾਂ ਹੌਲੀ ਹੌਲੀ ਮੰਨ ਲਓ ਐਂ ਆ ਵੀ ਜਿਵੇਂ ਇਹ ਆ ਜ਼ੀਰੋ ਤੋਂ ਸਟਾਰਟ ਕੀਤਾ ਸੀ ਜਾਂ ਨਵਾਂ ਸੀਗਾ, ਮੰਨ ਲਓ ਪਹਿਲੇ ਦਿਨ ਤੋਂ ਹੀ ਇਹ ਆ ਵੀ ਇੱਕ ਵਾਰੀ ਜਿਹੜੇ ਲਾਤੇ ਲਾਤੇ, ਬਾਅਦ ਚੋਂ ਘਰੋਂ ਨਹੀਂ ਲੱਗੇ।
ਠੀਕ ਆ। ਹੂੰ। ਠੀਕ ਆ।
ਹੌਲੀ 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 ਵੱਧਦਾ ਜਾ ਰਿਹਾ ਮੰਨ ਲਓ।
ਜਿੰਨਾ ਚਲੋ ਖਰਚਾ ਹੁੰਦਾ ਉਹ ਇੱਥੋਂ ਨਿਕਲ ਆਉਂਦਾ।
ਹਾਂਜੀ। ਹਾਂ, ਖਰਚਾ ਪਾਣੀ ਨਿਕਲ ਆਉਂਦਾ ਬਈ।
ਠੀਕ ਆ।
ਮੰਨ ਲਓ ਬੱਚਤ ਤਾਂ ਹਜੇ ਐਡੀ ਬਾਹਲੀ ਹੋਣ ਨਹੀਂ ਲੱਗੀ।
ਠੀਕ ਆ ਬਾਈ।
ਹੌਲੀ ਹੌਲੀ ਜਿਵੇਂ ਜਿਵੇਂ ਮੰਨ ਲਓ ਪਹਿਲਾਂ ਨਾਲੋਂ ਆਇਆ, ਪਹਿਲੇ ਮਹੀਨੇ ਨਾਲ ਦੂਜੇ ਫਰਕ ਸੀ, ਦੂਜੇ ਨਾਲ ਹੁਣ ਫਰਕ ਆ।
ਠੀਕ ਆ।
ਆਉਣ ਵਾਲੇ ਟਾਈਮ 'ਚ ਹੋਰ ਵੀ ਉਮੀਦ ਆ ਵੀ ਹੋਊਗਾ।
ਹਾਂਜੀ।
ਹਾਂਜੀ।
ਤੇ ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਜੋਬ ਛੱਡੀ ਆ ਹਨਾ ਪ੍ਰਾਈਵੇਟ, ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ ਜੋਬ 'ਚ ਜੀ?
ਬਈ ਮੇਰਾ ਸਰਵੇਅਰ ਦਾ ਕੰਮ ਸੀਗਾ, ਮੰਨ ਲਓ ਸਰਵੇ ਕਰਨਾ ਹੁੰਦਾ ਸੀ ਅਸੀਂ ਡੋਰ ਟੂ ਡੋਰ।
ਹਾਂਜੀ। ਓਕੇ।
ਪਰ ਇਹ 'ਚ ਇਹ ਆ ਵੀ ਮੈਨੂੰ ਘਰੋਂ ਬਾਹਰ ਰਹਿਣਾ ਪੈਂਦਾ ਸੀ। ਉਹ ਕੰਮ ਦੇ ਵਿੱਚ ਮੰਨ ਲਓ 6-7 ਸਟੇਟਾਂ ਦੇ ਵਿੱਚ ਵੀ ਗਿਆ, ਅਦਰ ਸਟੇਟ 'ਚ।
ਠੀਕ ਆ। ਹਾਂਜੀ।
ਪਰ ਇਹ ਜਦੋਂ ਘਰੋਂ ਬਾਹਰ ਰਹਿੰਦਾ ਫਿਰ ਤੁਹਾਨੂੰ ਪਤਾ ਹੀ ਹੈ ਦਿੱਕਤਾਂ, ਮੰਨ ਲਓ ਫਿਰ ਪਰਿਵਾਰਕ ਰੁਝਾਵੇਂ ਵੀ ਹੁੰਦੇ ਆ, ਤਾਂ ਉਹ ਚੀਜ਼ਾਂ ਕਰਕੇ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਸੀ।
ਹੂੰ। ਠੀਕ ਆ ਬਾਈ।
ਅਤੇ ਇੱਥੇ ਜੇ ਲੋਕਲ ਜੋਬ ਕਰਦੇ ਸੀ ਤਾਂ ਲੋਕਲ 'ਚ ਤੁਹਾਨੂੰ ਪਤਾ ਪੈਸੇ ਮਿਲਦੇ ਨਹੀਂ ਇੰਨੇ।
ਨਹੀਂ ਜਦੋਂ ਫਿਰ ਤੁਸੀਂ ਜੋਬ ਛੱਡੀ ਆ ਬਈ, ਇਹ ਕੰਮ ਬਾਰੇ ਸੋਚਿਆ, ਪਰਿਵਾਰ ਦੀ ਸਪੋਰਟ ਸੀਗੀ ਆਪਾਂ ਨੂੰ? ਕਿਉਂਕਿ ਨਵਾਂ ਕੰਮ ਹੁੰਦਾ, ਇੱਕ ਵਾਰੀ ਰਿਸਕ ਹੁੰਦਾ ਹਨਾ, ਲੈਣਾ ਹੁੰਦਾ ਆਪਾਂ।
ਹਾਂਜੀ। ਬਸ ਇਹ ਆ ਵੀ ਡਾਵਾਂਡੋਲ ਸੀ, ਪਰਿਵਾਰ ਵਾਲੇ ਤਾਂ ਕਹਿੰਦੇ ਸੀ ਵੀ ਹੋਣਾ ਨਹੀਂ, ਪਰ ਐਂ ਸੀਗਾ ਵੀ ਕਰ ਲਾਂਗੇ, ਜਾਂ ਇੱਕ ਤਾਂ ਮਨ 'ਚ ਇਹ ਸੀਗਾ ਵੀ ਕਰਕੇ ਦੇਖਦੇ ਹਾਂ, ਜੇ ਰਿਸਪੌਂਸ ਮਿਲਿਆ ਤਾਂ।
ਹਾਂਜੀ। ਠੀਕ। ਹੂੰ।
ਜਿਵੇਂ ਮੰਨ ਲਓ ਲਾਏ ਤਾਂ ਪਹਿਲੇ ਦਿਨ ਤੋਂ ਹੀ ਥੋੜ੍ਹਾ ਜਿਹਾ ਵਧੀਆ ਰਿਸਪੌਂਸ ਮਿਲਿਆ, ਤਾਂ ਫਿਰ ਹੌਲੀ ਹੌਲੀ ਐਂ ਲੱਗਿਆ ਵੀ ਕਰਦੇ ਹਾਂ, ਹੌਲੀ ਹੌਲੀ ਵਧਾਉਣੇ ਆ ਇਹਨੂੰ।
ਹੂੰ। ਠੀਕ ਆ।
ਵੀ ਆਪਦਾ ਹੀ ਮਨ ਫਿਰ ਉਹ ਹੋ ਗਿਆ ਬਈ, ਜਿਵੇਂ ਕੰਮ ਚੱਲਿਆ ਨਾ,
ਹਾਂਜੀ।
ਹਾਂਜੀ ਹਾਂਜੀ।
ਵੱਧ ਗਿਆ ਹੌਸਲਾ ਬਹੁਤ ਜ਼ਿਆਦਾ ਆਉਂਦੀ ਆ।
ਠੀਕ ਹੈ ਬਾਈ। ਤੇ ਜਿਹੜੇ ਤੁਹਾਡੇ ਕੋਲੇ ਲੋਕ ਇੱਥੇ ਆਉਂਦੇ ਆ ਹੁਣ ਬਈ, ਪਕੌੜੇ ਖਾਂਦੇ ਆ ਤੁਹਾਡੇ ਤੋਂ, ਚਾਹ ਪੀਂਦੇ ਆ, ਦੱਸਦੇ ਹੋਣਗੇ ਬਾਅਦ ਦੇ ਵਿੱਚ ਵੀ ਕਿਵੇਂ ਦਾ ਟੇਸਟ ਹੈਗਾ ਬਾਈ, ਹੌਸਲਾ ਅਫਜ਼ਾਈ ਦਿੰਦੇ ਹੋਣਗੇ?
ਹਾਂਜੀ ਹਾਂਜੀ, ਵਧੀਆ ਬਈ। ਮੰਨ ਲਓ ਤਕਰੀਬਨ ਇਹ ਆ ਵੀ ਜਿੰਨੇ ਆਪਣੇ ਕੋਲੇ ਚਾਹ ਪੀ ਕੇ ਗਏ ਜਾਂ ਪਕੌੜੇ ਖਾ ਕੇ ਗਏ ਆ,
ਹਾਂ, ਬਹੁਤ ਵਧੀਆ।
ਹੂੰ।
ਦੁਬਾਰਾ ਇਹ ਆਏ ਆ ਮੁੜ ਕੇ, ਚਾਹੇ ਉਹ ਬੰਦੇ ਦੂਰ ਦੇ ਵੀ ਹੋਣ,
ਹਾਂਜੀ।
ਦੂਰ ਆਏ ਆ ਬਈ ਦੁਬਾਰਾ ਬਹੁਤ।
ਤਾਂ ਮੁੜ ਕੇ ਇੱਕ ਵਾਰੀ ਆਏ ਆ। ਤੇ ਜਿਹੜੇ ਮੰਨ ਲਓ ਲੋਕਲ ਡੇਲੀ ਟੱਪਦੇ ਆ, ਉਹ ਤਾਂ ਰੁਕ ਕੇ ਜਾਂਦੇ ਹੀ ਆ। ਮੰਨ ਲਓ ਕਾਫੀ, ਮੰਨ ਲਓ ਬਹੁਤ ਗਾਹਕ ਇਹੋ ਜਿਹੇ ਬਣ ਗਏ 2-2.5 ਮਹੀਨਿਆਂ 'ਚ ਜਿਹੜੇ ਪੱਕੇ ਹੀ ਆ, ਉਹ ਦੂਜੇ ਦਿਨ ਲੰਘਣ ਭਾਵੇਂ ਡੇਲੀ ਬੇਸ, ਉਹਨਾਂ ਨੇ ਰੁਕ ਕੇ ਜਾਣਾ।
ਠੀਕ ਹੈ ਬਾਈ। ਠੀਕ ਹੈ ਜੀ।
ਉਹਨਾਂ ਨੇ ਰੁਕਣਾ ਹੀ ਰੁਕਣਾ ਬਈ।
ਠੀਕ ਆ। ਇਹਨੂੰ ਫਿਰ ਬਾਈ ਹੁਣ ਕੰਮ ਨੂੰ ਚੱਲਦੇ ਰੱਖਣਾ ਆਪਾਂ, ਜਿਵੇਂ ਗਰਮੀ ਆ ਗਈ ਅੱਗੇ ਹਨਾ,
ਹਾਂਜੀ, ਨਹੀਂ ਬਈ,
ਨਹੀਂ, ਚੱਲਦਾ ਹੀ ਰਹੂਗਾ।
ਚੱਲਦੇ ਰੱਖਣਾ।
ਪੱਕੇ ਤੌਰ 'ਤੇ ਹੀ ਰੱਖਾਂਗੇ, ਚੱਲਦਾ ਹੀ।
ਗਰਮੀ 'ਚ ਫਿਰ ਪਕੌੜਿਆਂ ਦੇ ਰੱਖਣਾ ਕਿ ਹੋਰ ਵੀ ਨਾਲ ਜੂਸ ਦਾ ਕਰ ਲੋਗੇ ਹਨਾ
ਗਰਮੀ 'ਚ ਕੋਈ ਜੂਸ ਵਗੈਰਾ ਦਾ ਨਾਲ ਫਰੀ ਰੱਖਾਂਗੇ।
ਹਾਂਜੀ ਹਾਂਜੀ, ਕੁਛ ਮੰਨ ਲਓ ਦੇਖਦੇ ਫਿਰਦੇ ਆ, ਮੰਨ ਲਓ
ਨਾਲ? ਚਲੋ
ਘਲਾੜੀ ਦੇਖਦੇ ਫਿਰਦੇ ਆਂ ਬਈ ਅਸੀਂ, ਘਲਾੜੀ ਲਾ ਲਾਂਗੇ ਨਾਲ ਹੌਲੀ ਹੌਲੀ, ਕੋਈ ਕੋਲਡ ਡਰਿੰਕ ਵਗੈਰਾ ਉਹ
ਕਲਾੜੀ ਵਗੈਰਾ ਜਾਂ ਕੁਛ ਨਾਲ ਜੂਸ ਦਾ, ਤੇ ਹੋਰ ਆਪਾਂ ਇੱਥੇ ਮੰਨ ਲਓ ਕੋਲਡ ਡਰਿੰਕ ਵਗੈਰਾ ਵੀ ਉਹਦਾ ਵੀ
ਠੀਕ ਹੈ ਬਾਈ,
ਲਾ ਪੱਕਾ
ਕਰਾਂਗੇ।
ਚਲੋ ਵਧੀਆ ਗੱਲ ਆ।
ਹੀ ਆ ਅਸੀਂ, ਪੱਕਾ ਹੀ ਇੱਥੇ ਅੱਡਾ ਲਾਤਾ ਸਮਝ।
ਅੱਜ ਕੱਲ੍ਹ ਬਈ ਜਿਵੇਂ ਨਾ ਮਿਹਨਤ ਵਾਲੇ ਕੰਮ ਤੋਂ ਹਰ ਬੰਦਾ ਚੱਲਦਾ ਹੁੰਦਾ, ਆਪਣੇ ਪੰਜਾਬੀਆਂ ਦੀ ਆਦਤ ਆ ਇਹ ਵੀ ਮਿਹਨਤ ਘੱਟ ਕਰਨੀ ਪਵੇ ਤੇ ਪੈਸੇ ਜ਼ਿਆਦੇ ਬਣਨ। ਬਹੁਤ ਲੋਕ ਆ ਦੋ ਨੰਬਰ ਦੇ ਧੰਦੇ ਵੀ ਕਰੀ ਜਾਂਦੇ ਆ, ਪਿੰਡਾਂ ਦੇ ਵਿੱਚ ਨਸ਼ੇ ਵੀ ਵੇਚੀ ਜਾਂਦੇ ਆ ਹਨਾ।
ਵੇਚੀ ਜਾਂਦੇ ਆ ਜੀ, ਬਹੁਤ ਕਰੀ ਜਾਂਦੇ ਆ ਜੀ।
ਤੁਸੀਂ ਖੜ੍ਹ ਕੇ ਸਾਰਾ ਦਿਨ ਮਿਹਨਤ ਕਰਦੇ ਹੋ, ਇਹ ਨਹੀਂ ਪਤਾ ਘੰਟੇ ਬਾਅਦ ਗਾਹਕ ਆਵੇ, ਇਹ ਨਹੀਂ ਪਤਾ 10 ਮਿੰਟਾਂ ਬਾਅਦ ਆਵੇ ਹਨਾ।
ਹਾਂ, 10 ਮਿੰਟਾਂ ਬਾਅਦ। ਹਾਂਜੀ।
ਤੁਸੀਂ ਨਹੀਂ ਕਦੇ ਸੋਚਿਆ ਵੀ ਯਾਰ ਮਿਹਨਤ ਵਾਲਾ ਕੰਮ ਇਹਨੂੰ ਛੱਡ ਕੇ ਕੋਈ ਹੋਰ ਕਰਾਂਗੇ? ਜਾਂ ਕਈ ਵਾਰੀ ਬੰਦੇ ਦੇ ਮਨ 'ਚ ਹੁੰਦੀ ਹੈ ਗੱਲ ਵੀ ਯਾਰ ਇਹ ਕਿਹੜਾ ਕੰਮ ਆ, ਆਪਾਂ ਤਾਂ ਮੋਟਾ ਕੰਮ ਕਰਨਾ।
ਨਹੀਂ ਬਈ ਯਾਰ, ਇਹ ਵੀ ਮੰਨ ਲਓ ਮਿਹਨਤ ਤਾਂ ਹਰ ਕੰਮ 'ਚ ਹੀ ਆ,
ਸਾਡੇ ਬਾਈ ਜਦੋਂ ਦਾ ਅਸੀਂ ਸਟਾਰਟ ਕੀਤਾ, ਸਾਡੇ ਮਨ 'ਚ ਆਇਆ ਹੀ ਨਹੀਂ।
ਹਾਂ।
ਹਨਾ। ਬਾਕੀ ਇਹ ਆ ਵੀ ਇਹ ਸੋਚਣ ਦਾ ਮੰਨ ਲਓ ਜਿਹੜੇ ਹਿਸਾਬ ਦਾ ਰਿਸਪੌਂਸ ਆ ਵੀ ਇੱਕ ਦੋ ਗਾਹਕ ਤੁਰੇ ਆਉਂਦੇ ਆ, ਤਾਂ ਮੰਨ ਲਓ ਸਾਰਾ ਦਿਨ ਤਾਂ ਸੋਚਣ
ਹੂੰ।
ਯਾਰ ਟਾਈਮ ਸੋਚਣ ਦਾ ਮਿਲਦਾ ਹੀ ਨਹੀਂ
ਦਾ ਟਾਈਮ ਨਹੀਂ ਲੱਗਦਾ, ਹਨਾ।
ਨਹੀਂ ਲੱਗਦਾ ਹਨਾ।
ਤੇ ਬਾਕੀ ਇਹ ਆ ਵੀ ਮਿਹਨਤ ਤਾਂ ਹੁਣ ਪਹਿਲਾਂ ਜੋਬ ਕਰਦੇ ਸੀ, ਜੋਬ 'ਚ ਵੀ ਬਈ ਮਿਹਨਤ ਆ। ਉਹ ਇੱਥੇ ਹੁਣ ਇਹ ਆ ਵੀ ਜਿੰਨੀ ਕੁ ਕਰਦੇ ਆ ਉਨੀ ਕੁ ਮਿਲ ਜਾਂਦੀ ਆ, ਉੱਥੇ ਉਨੀ ਵੀ ਨਹੀਂ ਮਿਲਦੀ ਪ੍ਰਾਈਵੇਟ ਕੰਮਾਂ ਦੇ ਵਿੱਚ।
ਹਾਂ। ਠੀਕ ਹੈ ਬਾਈ।
ਵੀ ਘਰੋਂ ਤਾਂ ਨਹੀਂ ਨਾ ਬਾਹਰ ਰਹਿਣਾ ਪੈਂਦਾ।
ਹੂੰ। ਬਾਕੀ ਇਹ ਹੱਕ ਹਲਾਲ ਦੀ ਕਮਾਈ ਆ, ਬੰਦੇ ਨੂੰ ਨੀਂਦ ਸੌਖੀ ਆਉਂਦੀ ਆ ਹਨਾ।
ਹਾਂਜੀ,
ਸੋ ਦੋਸਤੋ ਕਰਿਓ ਬਈ ਸਪੋਰਟ ਸਾਰੇ ਭਰਾ। ਬਠਿੰਡਾ ਮੁਕਤਸਰ ਰੋਡ ਤੇ ਬਾਈ ਦਾ ਇਹ ਟਿਕਾਣਾ ਹੈਗਾ ਆ, ਤੁਸੀਂ ਬੈਨਰ ਦੇਖ ਲਓ ਇਹਨਾਂ ਦਾ, ਖੜ ਕੇ ਜਾਇਓ ਜਰੂਰ ਹਨਾ, ਨਾਲੇ ਬਾਈ ਨੂੰ ਦੱਸ ਕੇ ਜਾਇਓ। ਗਰਮਾ ਗਰਮ ਗੁੜ ਵਾਲੀ ਚਾਹ ਪਕੌੜੇ। ਤੇ ਬਾਈ ਦਾ ਹੈਗਾ ਮਹਿਮਾ ਭਗਵਾਨਾ ਪਿੰਡ। ਇਹਨਾਂ ਨੇ ਫਲੈਕਸ ਵੀ ਲਾਏ ਹੈਗੇ ਆਪਦੇ ਟਿਕਾਣੇ ਤੋਂ ਦੂਰ ਹਨਾ, ਉਹ ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਫਲੈਕਸ ਲੱਗਿਆ ਹੈਗਾ। ਤੇ ਇੱਧਰ ਬਠਿੰਡੇ ਵਾਲੇ ਪਾਸੇ ਵੀ ਇਹਨਾਂ ਨੇ ਫਲੈਕਸ ਲਾਇਆ ਹੈਗਾ। ਤੇ ਇੱਕ ਵਾਰੀ ਜ਼ਰੂਰ ਚਾਹ ਪੀ ਕੇ ਜਾਇਓ ਇਹਨਾਂ ਕੋਲੋਂ, ਫਿਰ ਦੱਸਿਓ ਹਨਾ। ਬਾਈ ਟਿਕਾਣਾ ਦੱਸ ਦਿਓ ਆਪਣਾ ਕਿੱਥੇ ਜੇ ਹੈਗਾ ਇਹ।
ਆਪਣਾ ਬਈ ਜਦੋਂ ਬਠਿੰਡੇ ਤੋਂ ਮੁਕਤਸਰ ਰੋਡ ਮੁਕਤਸਰ ਸਾਹਿਬ ਨੂੰ ਜਾਂਦੇ ਆ, ਤਾਂ ਬੁਰਜ ਮਹਿਮੇ ਦੇ ਅੱਡੇ ਤੋਂ ਮੰਨ ਲਓ 300-400 ਮੀਟਰ ਪਹਿਲਾਂ ਆਉਂਦਾ।
ਹਾਂਜੀ। ਠੀਕ ਆ ਬਾਈ।
ਹਾਂਜੀ, ਤੇ ਜੇ ਮੰਨ ਲਓ ਮੁਕਤਸਰ ਸਾਹਿਬ ਤੋਂ ਬਠਿੰਡਾ ਨੂੰ ਜਾਂਦੇ ਆ, ਤਾਂ ਮੰਨ ਲਓ ਬੁਰਜ ਮਹਿਮੇ ਦਾ ਅੱਡਾ ਕ੍ਰੋਸ ਕਰਕੇ ਆਉਂਦਾ।
ਹੂੰ। ਠੀਕ ਆ ਬਾਈ।
ਹਾਂਜੀ
ਜਿਹੜੇ ਬਾਈ ਤੁਹਾਡੇ ਵਰਗੇ ਹੋਰ ਭਰਾ ਹੈਗੇ ਆ, ਇਹੋ ਜਿਹਾ ਕੰਮ ਕਰਨਾ ਚਾਹੁੰਦੇ ਆ, ਕਈ ਵਾਰੀ ਬੰਦੇ ਨੂੰ ਝਿਜਕ ਜੀ ਹੁੰਦੀ ਆ, ਡਰ ਜਿਹਾ ਹੁੰਦਾ ਵੀ ਖੜਾਂਗੇ ਯਾਰ ਸ਼ਰਮ ਆਊਗੀ, ਕਿਵੇਂ ਕਰਾਂਗੇ ਹਨਾ, ਉਹਨਾਂ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਆਪਦੇ ਤਜਰਬੇ ਚੋਂ? ਤੁਸੀਂ ਤਾਂ ਹੰਢਾ ਲਿਆ ਸਾਰਾ ਕੁਛ, ਤੁਹਾਡੀ ਸੰਗ ਵੀ ਟੁੱਟ ਗਈ, ਸਾਰਾ ਕੁਛ, ਖੜੇ ਹੋ ਇੱਥੇ।
ਹਾਂਜੀ, ਬਈ ਇਹ 'ਚ ਐਂ ਆ, ਪਹਿਲਾਂ ਤਾਂ ਸਾਨੂੰ ਵੀ ਸੀਗੀ ਆਪਸ ਵਿੱਚ ਵੀ ਯਾਰ ਪੜ੍ਹੇ ਲਿਖੇ ਆ ਜਾਂ
ਵੈਸੇ
ਹਾਂਜੀ
ਮੰਨ ਲਓ ਇਹ ਕੀ ਕੰਮ ਕਰਾਂਗੇ, ਹਨਾ।
ਹਾਂਜੀ।
ਪਰ ਇਹ ਆ ਵੀ ਬਾਹਰ ਰਹਿਣ ਨਾਲੋਂ, ਬਾਹਰ ਜਾਣ ਨਾਲੋਂ ਆਪਦਾ ਕੰਮ ਵਧੀਆ।
ਜਿਵੇਂ
ਹੂੰ।
ਬਾਕੀ ਕੋਈ ਇੰਨੀ ਇਹ ਨਹੀਂ ਵੀ ਮੰਨ ਲਓ ਆਪਾਂ ਨੂੰ ਕੋਈ ਇਹ ਆਖੂਗਾ ਵੀ ਤੁਸੀਂ ਕੀ ਕਰ ਰਹੇ ਹੋ ਪੜ੍ਹ ਲਿਖ ਕੇ ਜਾਂ
ਹਾਂ।
ਬਾਕੀ ਸਾਨੂੰ ਹੌਸਲਾ ਹੀ ਦਿੱਤਾ ਬਈ, ਜੋ ਵੀ ਕਸਟਮਰ ਆਉਂਦੇ ਆ,
ਕਿਵੇਂ।
ਹੂੰ।
ਸਾਡਾ ਹੋਰ ਹੌਸਲਾ ਵੱਧ ਗਿਆ ਵੀ ਬਹੁਤ ਵਧੀਆ ਕੰਮ ਹੈ ਵੀ ਠੀਕ ਹੈ।
ਠੀਕ ਆ।
ਇਹਨਾਂ ਦਾ ਮੰਨ ਲਓ ਜਿੰਨੇ ਵੀ ਲੋਕ ਆਏ ਆ ਸਾਰੇ ਮੰਨ ਲਓ ਹੌਸਲਾ ਵਧਾ ਕੇ ਹੀ ਗਏ ਆ, ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ ਇਹ ਕੀ ਕਰਨ ਲੱਗੇ ਹੋ।
ਵੀ ਸੰਗ ਵਾਲਾ, ਹਾਂ। ਹਾਂ, ਵਧਾ ਕੇ ਗਏ ਆ, ਕਿਸੇ ਨੇ ਐਂ ਨਹੀਂ ਕਿਹਾ। ਬਹੁਤ
ਠੀਕ ਆ ਬਾਈ।
ਤਾਂ
ਵਧੀਆ ਕੰਮ ਹੈ ਵੀ ਕਹਿੰਦੇ, ਕੋਈ ਤਾਂ ਕਹਿੰਦੇ ਲੋਕ ਬਾਹਰ ਨੂੰ ਤੁਰੇ ਜਾਂਦੇ ਆ ਜੀ, ਸ਼ਰਮ ਦੇ ਮਾਰੇ ਇੱਥੇ ਕੰਮ ਨਹੀਂ ਕਰਦੇ ਵੀ।
ਹੂੰ। ਅੱਜ ਕੱਲ੍ਹ ਹੱਥਾਂ ਵਾਲੇ ਜਿਹੜੇ ਕੰਮ ਲੋਕ ਕਰਦੇ ਆ ਵੀ ਵਧੀਆ ਕਦਰ ਪੈਂਦੀ ਆ ਹਨਾ, ਜ਼ਿਆਦੇ ਲੋਕ ਹੋ ਗਏ ਆਪਦੇ ਕੰਮਾਂ ਦੇ, ਨੌਕਰੀਆਂ ਛੱਡ ਕੇ ਕੰਮ ਹੋ ਰਹੇ।
ਹਾਂ, ਪੈਂਦੀ।
ਠੀਕ ਆ ਬਾਈ, ਧੰਨਵਾਦ ਜੀ ਬਹੁਤ ਬਹੁਤ।
ਠੀਕ ਆ, ਬਹੁਤ ਧੰਨਵਾਦ।
ਆਪਣਾ ਮੋਬਾਇਲ ਨੰਬਰ ਬੋਲ ਦਿਓ ਜੀ, ਕਈ ਵਾਰੀ ਕਿਸੇ ਨੇ ਗੱਲਬਾਤ ਕਰਨੀ ਹੁੰਦੀ ਹੈ ਕੋਈ।
ਮੇਰਾ ਮੋਬਾਇਲ ਨੰਬਰ ਹੈਗਾ 88472 91070।
ਹੂੰ। ਦੁਬਾਰਾ ਬੋਲ ਦਿਓ ਜੀ ਇੱਕ ਵਾਰ।
88472 91070।
ਠੀਕ ਆ ਬਾਈ, ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ ਬਾਈ।